ਤੇ 12ਵੀਂ ਟੀਮ ਨੇ ਫੂਡ ਲਿਆਉਣਾ ਤੇ ਅਸੀਂ ਬੇੜੀਆਂ ਦੇ ਵਿੱਚ ਜਾ ਕੇ ਘਰ-ਘਰ ਫੂਡ ਵੰਡਦੇ ਸਾਂ। ਖਾਣਾ ਤੇ ਵੈਸੇ ਪਹਿਲੇ ਦੋਕ ਦੇ ਨਹੀਂ ਸਰਵ ਹੋਇਆ ਬਾਅਦ ਚ ਖਾਣਾ ਬਹੁਤ ਹੋ ਗਿਆ। ਬਿਲਕੁਲ ਬਿਲਕੁਲ। ਤੇ ਅਸੀਂ ਜ਼ਿਆਦਾ ਫੋਕਸ ਅਸੀਂ ਕਰਦੇ ਸੀਗੇ ਮੈਡੀਸਨ ਤੇ ਤੇ ਉੱਥੋਂ ਜਿਹੜੀ ਬਿਮਾਰੀਆਂ ਨਿਕਲਣ ਦਾ ਉਹਦੇ ਵਿੱਚ ਪਸ਼ੂ ਪੰਛੀ ਮਰੇ ਸਨ ਤੇ ਉਹ ਅੱਜ ਵੀ ਉਹ ਫਿਕਰ ਬਰਕਰਾਰ ਹੈ। ਟੀਮ ਦੀ ਡੀਡੀਸੀ ਵੀ ਉਸ ਪਿੰਡ ਦੇ ਸਰਪੰਚ ਦੇ ਕੋਲੋਂ ਇੱਕ ਚਿੱਠੀ ਦੇ ਉੱਤੇ ਮੋੜ ਲਗਵਣੀ ਆ ਵੀ ਇਹ ਵਾਕਿਆ ਇਹ ਟੱਬਰ ਲੋਡ ਵਾਂਦੇ ਸਾਡੇ ਕੋਲ ਇਸ ਵੇਲੇ 350 ਫੈਮਲੀ ਵਰਿਫਾਈਡ ਫੈਮਲੀ ਪੰਜਾਬ ਦੇ ਹੋ ਗਈ ਟੁੱਟੇ ਕੈਨੇਡਾ ਵਾਲਿਆਂ ਨੇ ਉਹਨਾਂ ਨੂੰ ਅਸੀਂ ਮਲਾ ਦਿੱਤਾ ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੋ ਅੱਜ ਸਾਨੂੰ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਮ ਦੇ ਰਾਹੀਂ ਕਿਉਂਕਿ ਪਿਛਲੇ ਤੁਸੀਂ ਕਈ ਦਿਨਾਂ ਤੋਂ ਅਸੀਂ ਉਹਨਾਂ ਇਲਾਕਿਆਂ ਦੀ ਤੁਹਾਨੂੰ ਵਿਸ਼ੇ ਜਿਹੜੀ ਆ ਕਫਰੇ ਦਿਖਾਈ ਆ ਉਹ ਹਾਲਾਤ ਦਿਖਾਏ ਨੇ ਕਿਉਂਕਿ ਪੰਜਾਬ ਦੇ ਵਿੱਚ ਕੁਦਰਤੀ ਆਫਤ ਆਈ ਤਾਂ ਕੁਦਰਤੀ ਆਫਤ ਦੇ ਦੌਰਾਨ ਤੁਸੀਂ ਦੇਖਿਆ ਕਿ ਪੰਜਾਬ ਦੇ ਬਾਰਡਰ ਇਲਾਕਿਆਂ ਦੇ ਨਾਲ ਲੱਗਦੇ ਕਈ ਪਿੰਡ ਜਿਹੜੇ ਨੇ ਉਹ ਖਤਮ ਹੋ ਚੁੱਕੇ ਉਹਨਾਂ ਦੀਆਂ ਫਸਲਾਂ ਖਤਮ ਹੋ ਚੁੱਕੀਆਂ ਉਹਨਾਂ ਦਾ ਕਾਰੋਬਾਰ ਖਤਮ ਹੋ ਚੁੱਕਿਆ ਤਾਂ ਆਖਰਕਾਰ ਉਹਨਾਂ ਦੇ ਮੁੜ ਵਸੇਵੇਂ ਦੇ ਲਈ ਵੱਖ-ਵੱਖ ਸੰਸਥਾਵਾਂ ਵੱਲੋਂ ਆਪਣੇ ਆਪਣੇ ਪੱਧਰ ਤੇ ਜਿਹੜਾ ਕੰਮ ਆ ਉਹ ਕੀਤਾ ਜਾ ਰਿਹਾ ਹੈ ਸੋ ਬੇਸ਼ੱਕ ਪੰਜਾਬ ਸਰਕਾਰ ਵੀ ਆਪਣੇ ਪੱਧਰ ਤੇ ਦਾਵਾ ਕਰ ਰਹੀ ਹੈ ਵਾਦਾ ਕਰ ਰਹੀ ਹੈ ਕਿ ਅਸੀਂ ਉਹਨਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਅਸੀਂ ਦਵਾਂਗੇ ਸੋ ਸਾਡੇ ਨਾਲ ਅੱਜ ਖਾਸ ਤੌਰ ਤੇ ਪੰਜਾਬ ਪਵਨਸਰੀ ਕੈਨੇਡਾ ਦੇ ਸੰਤਾਪਕ ਸਰਦਾਰ ਸੁਖੀ ਬਾੜੀ ਜੀ ਸਾਡੇ ਨਾਲ ਮੌਜੂਦ ਨੇ ਸੋ ਉਹਨਾਂ ਵੱਲੋਂ ਵੀ ਜਿਹੜਾ ਇਸ ਕਾਰਜ ਦੇ ਵਿੱਚ ਜਿਹੜੀ ਇਹ ਸੇਵਾ ਉਹ ਕੀਤੀ ਜਾ ਰਹੀ ਹੈ ਕੀ ਰੂਟ ਪਲਾਨ ਤਿਆਰ ਕੀਤਾ ਗਿਆ ਹੈ ਪੰਜਾਬ ਦੀ ਬਿਹਤਰੀ ਦੇ ਲਈ ਪੰਜਾਬ ਦੇ ਉਹਨੇ ਪਿੰਡਾਂ ਨੂੰ ਪਹੁੰਚਾਉਣ ਦੇ ਲਈ ਕੀ ਪਲਾਨ ਤਿਆਰ ਕੀਤਾ ਗਿਆ ਹੈ ਸੋ ਸਾਰੇ ਜਿਹੜੀ ਜਾਣਕਾਰੀਆਂ ਉਹ ਤੋਂ ਲਾਵਾਂਗੇ ਸਭ ਤੋਂ ਪਹਿਲਾਂ ਉਹਨਾਂ ਦਾ ਇਸ ਸ਼ੋਹ ਦੇ ਵੀ ਸਵਾਗਤ ਕਰਦੇ ਆਂ ਬਾਟਾ ਸਸੀ ਕਾਲੀ ਅ ਸਸੀ ਕਾ ਬੇਟਾ ਚਾਰਦੀ ਕਲਾ ਟਾਈਮ ਟੀਵੀ ਦੇ ਜਿੰਨੇ ਵੀ ਦਾਰਸ਼ਕ ਨੇ ਸਾਰਿਆਂ ਨੂੰ ਪਿਆਰ ਭਰੀ ਸਸੀ ਕਾ ਸਾਰਿਆਂ ਨੂੰ ਢੇ ਸਾਰੀਆਂ ਦੁਆਵਾਂ ਜੀ ਬਾਟਾ ਪੰਜਾਬ ਦੇ ਤੁਸੀਂ ਹਾਲਾਤ ਦੇਖੇ ਬੇਸ਼ੱਕ ਤੁਸੀਂ ਮੈਨੂੰ ਲੱਗਦਾ ਬਾਰਸੀ ਆਪਣੇ ਜਿਹੜੇ ਆ ਸਾਰਿਆਂ ਜਿਹੜੇ ਤੁਹਾਡੀ ਪੂਰੀ ਟੀਮ ਆ ਉਹ ਆਪਣੇ ਪਦਰ ਤੇ ਕੰਮ ਕਰ ਰਹੀ ਸੀ ਜੀ ਉਸ ਹਾਲਾਤ ਨੂੰ ਸਭ ਤੋਂ ਪਹਿਲਾਂ ਦੱਸੋ ਕਿਵੇਂ ਦੇਖ ਰਹੇ ਸੀ ਕਿਵੇਂ ਬਾਚ ਕਰ ਰਹੇ ਸੀ ਕਿਉਂਕਿ ਤੁਹਾਡਾ ਜਿਹੜਾ ਦਿਲ ਆ ਪੰਜਾਬ ਦੀ ਧਰਤੀ ਦੇ ਨਾਲ ਜੁੜਿਆ ਹੋਇਆ ਕਿਉਂਕਿ ਬਹੁਤ ਪ੍ਰੋਗਰਾਮ ਕਰਾਨੇ ਆ ਉਸ ਸਮੇਂ ਸਥਿਤੀ ਕਿਸ ਨੂੰ ਆਵਾਜ਼ ਕੀ ਆਵਾਜ਼ ਕਰਨ ਦੀ ਮੰਨਦੇ ਹਾਂ ਬਿਲਕੁਲ ਬੇਟਾ ਮੈਨੂੰ ਐਸੀ ਜ਼ਿੰਦਗੀ ਦੇ ਵਿੱਚ ਤਿੰਨ ਮੌਕੇ ਮਿਲੇ ਮੈਨੂੰ ਡਿਜ਼ਾਸਟਰ ਏਰੀਆ ਦੇ ਵਿੱਚ ਫਿਜ਼ੀਕਲੀ ਵਿਚਰਦੇ ਆ ਉਹਦੇ ਵਿੱਚ 2013 ਦੇ ਵਿੱਚ ਫੁਲਪਾਇਨ ਦੇ ਵਿੱਚ ਇੱਕ ਹਰਕੇਨ ਆਇਆ ਸੀ ਜਿੱਥੇ 8-9000 ਮੌਤਾ ਹੋਈਆਂ ਸੀ ਆ ਤੇ ਉਹ ਮੈਂ ਫਿਜ਼ੀਕਲੀ ਮੈਨੂੰ ਰੈੱਡ ਕਰਾਸ ਕੈਂਡਾ ਵਾਲਿਆਂ ਨੇ ਉੱਥੇ ਭੇਜਿਆ ਸੀਗਾ ਜੈਸਟ ਏਰੀਆ ਤੇ ਤੇ ਮੈਂ ਜਦੋਂ ਉਹ ਹਾਲਾਤ ਦੇਖੇ ਸਨ ਆ ਲਾਸ਼ਾਂ ਪਈਆਂ ਨੇ ਉਹਨਾਂ ਦੇ ਕੋਲ ਬੱਚੇ ਬੈਠੇ ਨੇ ਸਾਡੇ ਬਾਡੀ ਦੇ ਪਾਰਟ ਦਰਖਤਾਂ ਨਾਲ ਤੰਗ ਹੋਏ ਘਾਟਾ ਡੇਰੀ ਹੋਏ ਨੇ ਬੜਾ ਡਰਾਉਣਾ ਯਾ ਅਗਰੈਸ ਨਪਾਲ ਦੇ ਵਿੱਚ ਅਰਥਕਵੇਕ ਆਇਆ ਤੇ ਮੈਂ ਉਹਨੂੰ 12 ਦਿਨ ਨਪਾਲ ਦੇ ਵਿੱਚ ਉੱਥੇ ਰਿਹਾ ਉਹ ਬੜਾ ਤਰਸ ਜੋਗਾ ਦਿਲ ਹਲੇ ਜਾਂਦਾ ਉਹ ਚੀਜ਼ਾਂ ਨੂੰ ਦੇਖ ਕੇ ਜਾਂ ਯਾਦ ਕਰਕੇ ਵੀ ਆ ਫਿਰ 19 ਦੇ ਵਿੱਚ ਜਿਹੜਾ ਸੁਲਤਾਨਪੁਰ ਲੋਧੀ ਦੇ ਏਰੀਏ ਦੇ ਵਿੱਚ ਤੋਂ ਬੰਨ ਟੁੱਟਾ ਆ ਤਾਂ ਉਦੋਂ ਵੀ ਬਿਲਕੁਲ ਉਦੋਂ ਮੈਂ ਫੋਰਚਨ ਸੀਗਾ ਭਈ ਮੈਨੂੰ ਸੇਵਾ ਦਾ ਮੌਕਾ ਮਿਲਣਾ ਸੀ ਤੇ ਮੈਂ ਹਲੇ ਏਅਰਪੋਰਟ ਤੇ ਦਿੱਲੀ ਉਤਰਿਆ ਤੇ ਜਦੋਂ ਖਬਰ ਆ ਗਈ ਤੇ ਬੰਨ ਟੁੱਟ ਗਿਆ ਤੇ ਮੈਂ ਉੱਥੋਂ ਸਿੱਧਾ ਉੱਥੇ ਚਲਾ ਗਿਆ ਬਾਬਾ ਸਿਚੇਵਾਲ ਨਾਮ ਬੋਲ ਚਾਲਿਆ ਉਹਨਾਂ ਨਾਲ ਸੰਪਰਕ ਕੀਤਾ ਤੇ ਬਿਆਸੀ ਕੁਝ ਕੰਨ ਆ ਤੇ ਹਾੜਾ ਆ ਗਏ ਨੇ ਲੋਕ ਕੋਠਿਆਂ ਦੇ ਬੈਠੇ ਨੇ ਤੇ ਉਹ ਅਸੀਂ ਉਹਨਾਂ ਨੇ ਸਾਨੂੰ ਇੱਕ ਬੇੜੀ ਦਿੱਤੀ ਤੇ ਅਸੀਂ 12 ਦਿਨ ਉਹ ਬੇੜੀ ਉਹਨਾਂ ਦੀ ਰੱਖੀ ਤੇ ਬਾਹਰੋਂ ਟੀਮ ਨੇ ਫੂਡ ਲਿਆਉਣਾ ਤੇ ਅਸੀਂ ਬੇੜੀਆਂ ਦੇ ਵਿੱਚ ਜਾ ਕੇ ਘਰ-ਘਰ ਫੂਡ ਵੰਡਦੇ ਸਾਂ ਆ ਐਤਕੀ ਜਿਹੜਾ ਨੁਕਸਾਨ ਬਹੁਤ ਹੀ ਜ਼ਿਆਦਾ ਹੋਇਆ ਮ ਮੈਨ ਲੱਸੀ ਅ ਕੰਡਾ ਸੀ ਮੇਰੀ ਥੋੜੀ ਮਜਬੂਰੀ ਸੀ ਮੇਰਾ ਦਿਲ ਵੜਾ ਸੀ ਕਰਦਾ ਕਿ ਮੈਂ ਰਾਈਟ ਵੇ ਹੋਣ ਚੱਲੇ ਜਾਵਾਂ ਅ ਤੇ ਉਹਦੇ ਲਈ ਪਰ ਚੰਗੀ ਗੱਲ ਇਹ ਸੀ ਕਿ ਪੰਜਾਬ ਦੇ ਹੁਣ ਵਿੱਚ ਇਸ ਵੇਲੇ ਬਹੁਤ سارے ਦਰਸ਼ਕ ਜਾਣਦੇ ਨੇ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਭਵਨ ਦੀ ਕੋਈ ਨਾ ਟੀਮ ਹੈ ਬਹੁਤ سارے ਮੈਂਬਰ ਨੇ 300 ਤੋਂ ਵੱਧ ਵੋਲੰਟੀਅਰ ਆਪਣੇ ਇੱਥੇ ਪੰਜਾਬ ਦੀ ਕੰਮ ਕਰਦੇ ਨੇ ਸੋ ਮੈਂ ਤਿੰਨ ਪੜਾਅ ਦੇ ਵਿੱਚ ਗੱਲ ਕਰਾਂਗਾ ਜਿਹੜੀ ਪੰਜਾਬ ਭਵਨ ਨੇ ਥੋੜੀ-ਮੋਟੀ ਕੋਸ਼ਿਸ਼ ਕੀਤੀ ਆ ਆ ਇੱਕਦੇ ਅਸੀਂ ਜਦੋਂ ਹੀ ਹਾੜ ਆਏ ਨੇ ਉਦਨੇ ਅਸੀਂ ਦੋ ਟੀਮਾਂ ਜਿਹੜੀਆਂ ਆ ਵੈਨਾ ਮੈਡੀਕਲੀ ਜਿਹੜਾ ਮੈਡੀਸਨ ਲੀਆਂ ਭਰ ਕੇ ਅਸੀਂ ਤੁਰਦੇ ਫਿਰਦੇ ਓਕੇ ਕੈਂਪ ਜਿਹੜੇ ਹੁੰਦੇ ਨੇ ਜਿੱਥੇ ਪਿੰਡਾਂ ਦੇ ਵਿੱਚ ਜਿੱਥੇ ਤਾਂ ਗੱਡੀਆਂ ਜਾਂਦੀਆਂ ਨੇ ਆ ਦਵਾਈਆਂ ਉਹ ਅੱਜ ਵੀ ਚੱਲ ਰਿਆ ਹੈ ਆ ਉਹ ਬੜਾ ਵਧੀਆ ਚੱਲ ਰਿਹਾ ਦੂਸਰਾ ਜਿਹੜੇ 8 ਜ਼ਿਲ੍ਹੇ ਬਹੁਤ ਜ਼ਿਆਦਾ ਪ੍ਰਭਾਵਿਤ ਸੀਗੇ ਹੂੰ ਆ ਉੱਥੇ ਜਿਹੜੀ ਨਵੀਆਂ ਗੱਲਾਂ ਨਵੀਂ ੜਾਂ ਦੀ ਆ ਟੀਮ ਹੈ ਜਿਲ੍ਹਾ ਪ੍ਰਧਾਨ ਨੇ ਉਹਦੇ ਨਾਲ ਪੰਜ-ਪੰਜ ਮੈਂਬਰ ਨੇ ਬੇਸ਼ੱਕ ਮੈਂਬਰ ਤੋਂ ਉਹਨਾਂ ਕੋਲ ਬੁੱਧ ਨੇ ਤੇ ਉਹਨਾਂ ਨਾਲ ਅਸੀਂ ਜਦੋਂ ਸੰਪਰਕ ਦੇ ਲਿਆ ਤਾਂ ਵੀ ਉਹ ਬੈਸਤ ਤਰੀਕਾ ਸੀਗਾ ਕਿਤੇ ਉਹ ਜ਼ਿਲ੍ਹੇ ਦੇ ਨੇ ਤਾਂ ਉਹਨਾਂ ਨੂੰ ਪਤਾ ਹੈ ਤੇ ਉਹਨਾਂ ਨੂੰ ਅਸੀਂ ਫਿਰ ਪਲਾਨ ਬਣਾ ਕੇ ਜਾਂ ਉਹਨਾਂ ਦੀ ਉਹਨਾਂ ਤੋਂ ਜਾਣਕਾਰੀ ਲੈ ਕੇ ਕਿਹੜੀ ਚੀਜ਼ ਦੀ ਲੋੜ ਹੈ ਤੇ ਉਹਨੂੰ ਅਸੀਂ ਜਿਹੜੀ ਫਾਈਨੈਂਸ਼ੀਅਲ ਮਦਦ ਅਸੀਂ ਉਹਨਾਂ ਨੂੰ ਡਾਇਰੈਕਟਲੀ ਭੇਜੀ ਆਪਣੀ ਟੀਮ ਨੂੰ ਤੇ ਉਹਨੇ ਉਹ ਲੋੜਵੰਦਾਂ ਲਈ ਜੋ ਲਿਸਟ ਤਿਆਰ ਉਹ ਕਰਦੇ ਸਨ ਉਹ ਕਿਸੇ ਵੀ ਪੁਆਇੰਟ ਵੀ ਤੋਂ ਸੀਗੀਆਂ ਬੇਸ਼ੱਕ ਉਹ ਮੱਛਰਦਾਨੀਆਂ ਸਨ ਬੇਸ਼ੱਕ ਉਹ ਖਾਣਾ ਸੀਗਾ ਖਾਣਾ ਤੇ ਵੈਸੇ ਪਹਿਲੇ ਧੋਕਦੇ ਨਹੀਂ ਸਰਵ ਹੋਇਆ ਬਾਅਦ ਚ ਖਾਣਾ ਬਹੁਤ ਹੋ ਗਿਆ ਤੇ ਅਸੀਂ ਜਿਆਦਾ ਫੋਕਸ ਅਸੀਂ ਕਰਦੇ ਸੀਗੇ ਮੈਡੀਸਨ ਤੇ ਹੂੰ ਵੀ ਜਿਹੜੀ ਇਹ ਕਿ ਮੇਰਾ ਜਿਹੜਾ ਪਹਿਲੇ ਹੜ ਜਦੋਂ ਆਈ ਸੀ 40 ਡਿਗਰੀ ਟੈਂਪਰੇਚਰ ਸੀ ਤੇ ਪਾਣੀ ਆ ਕੇ ਨੀਵੇਂ ਥਾਵਾਂ 'ਚ ਖੜ ਗਿਆ ਸੀ ਹੂੰ ਤੇ ਉੱਥੋਂ ਜਿਹੜੀ ਬਿਮਾਰੀਆਂ ਨਿਕਲਣ ਦਾ ਉਹਦੇ ਵਿੱਚ ਪਸ਼ੂ ਪੰਛੀ ਮਰੇ ਸਨ ਤੇ ਉਹ ਅੱਜ ਵੀ ਉਹ ਫਿਕਰ ਬਰਕਰਾਰ ਹੈ ਬਰਤਸਬ ਅਸੀਂ ਵੀ ਤਾਂ ਨਾ ਲਗਾਤਾਰ ਚੜਦੀ ਕਲਾ ਟਾਈਮ ਟੀਵੀ ਨੇ ਅਸੀਂ ਜਿਹੜਾ ਖਾਸ ਤੌਰ ਤੇ ਜਿਹੜਾ ਬਾਰਡਰ ਇਲਾਕੇ ਸੀ ਹਰ ਤਰਨ ਤਰ ਹੋ ਗਿਆ ਫੋਜਪੁਰ ਕਲੀ ਹੋ ਗਿਆ ਇੱਥੇ ਹਾਲਾਤ ਬੜੇ ਨਾ ਨਾਜ਼ੁਕੀ ਜਿਵੇਂ ਤੁਸੀਂ ਜ਼ਿਕਰ ਕੀਤਾ ਤਾਂ ਉੱਥੇ ਡੰਗਰ ਮਰੇ ਹੋਏ ਸੀ ਮੱਛੀਆਂ ਦਰਿਆਵਾਂ ਤੋਂ ਆ ਗਈਆਂ ਤਾਂ ਉੱਥੇ ਨਾ ਅਜੀਬ ਬਿਮਾਰੀ ਜਿਹੜੀਆਂ ਕਿਤੇ ਕਿਤੇ ਸੈਲਰੀ ਸੀ ਬੇਸ਼ੱਕ ਸੰਸਥਾਵਾਂ ਨੇ ਬੜਾ ਸਹਿਯੋਗ ਦਿੱਤਾ ਕਲਾਕਾਰਾਂ ਨੇ ਬਹੁਤ ਸਹਿਯੋਗ ਦਿੱਤਾ ਕਿ ਤੁਹਾਨੂੰ ਲੱਗਦਾ ਨਹੀਂ ਹੁਣ ਬੇਸ਼ੱਕ ਸਾਰਾ ਕੁਝ ਉੱਥੇ ਖਤਮ ਹੋ ਚੁੱਕਾ ਸੋਕਾ ਆ ਚੁੱਕਿਆ ਉੱਥੇ ਅਜੇ ਕਿਹੜੇ ਕਾਰਜ ਕਰਨੇ ਚਾਹੀਦੇ ਨੇ ਜਿਹੜੇ ਵਾਕਿਓਂ ਲੋਡ ਹੋਣ ਕਿਉਂਕਿ ਨਾ ਜਿਹੜਾ ਅਸਲ ਲੋਡਵਾਂ ਦੁੰਦਣਾ ਉੱਥੇ ਤੱਕ ਪਹੁੰਚਦਾ ਨਹੀਂ ਹਾਂ ਮੈਂ ਉਹਦਾ ਪੁੱਤਰ ਦੱਸਦਾ ਜਿਹੜਾ ਆਪਾਂ ਇਹ ਦੋ ਪੜਾ ਮੈਂ ਪੰਜਾਬ ਤੋਂ ਬੰਦੇ ਆ ਤੁਹਾਨੂੰ ਵੀ ਸ਼ੇਅਰ ਕੀਤੇ ਨੇ ਮੈਡੀਸਨ ਦਾ ਤੇ ਫਿਰ ਖਾਣਾ ਜਾਂ ਹੋਰ ਚੀਜ਼ਾਂ ਬਚਾਉਣ ਦਾ ਟੀਮ ਦੇ ਥਰੂ ਇੱਕ ਅਸੀਂ ਬਹੁਤ ਦੋ ਤਿੰਨ ਦਿਨ ਬਾਅਦ ਹੀ ਇੱਕ ਲੌਂਗ ਟਰਮ ਗੋਲ ਬਣਾਇਆ ਸੀਗਾ ਉਹਦੇ ਵਿੱਚ ਇਹ ਸੀਗਾ ਵੀ ਅਸੀਂ ਇਦਾਂ ਨਹੀਂ ਵੀ ਅੱਜ ਦਵਾਈ ਦੇ ਪੈਸੇ ਭੇਜ ਦੋ ਜਾਂ ਕੋਸ਼ਿਸ਼ ਕਰੋ ਅਸੀਂ ਕਿਉਂ ਕੈਨੇਡਾ ਇੱਕ ਬੜਾ ਵਧੀਆ ਪ੍ਰਕੁਲਤ ਮੋਲਕ ਹੈ ਲੋਕਾਂ ਕੋ ਗੰਜੈਸ਼ ਵੀ ਹੈਗੀ ਬਿਲਕੁਲ ਤੇ ਅਸੀਂ ਉਦੋਂ ਉਹਨਾਂ ਨਾਲ ਇੱਕ ਪਲਾਨ ਇਦਾਂ ਦਾ ਬਣਾਇਆ ਕਿ ਬਹੁਤ ਸਾਰੇ ਲੋਕਾਂ ਦੇ ਵਿੱਚ ਥੋੜਾ ਫਿਕਰ ਹੁੰਦਾ ਹੈ ਕਿ ਮੇਰਾ ਮਿਹਨਤ ਦੀ ਕਮਾਈ ਏ ਥਾਂ ਕਿਤੇ ਲੱਗ ਵੀ ਜਾਊ ਜਾਂਦ ਕੇ ਬਹੁਤ ਸਾਰੀਆਂ ਬਹੁਤ ਚੰਗੀਆਂ ਚੰਗੀਆਂ ਸੰਸਥਾਵਾਂ ਕੰਮ ਕਰਦੀਆਂ ਨੇ ਪਰ ਫੇਰ ਵੀ ਹਰ ਇੱਕ ਸਮਾਜ ਦੇ ਵਿੱਚ ਚੰਗੇ ਮਾੜੇ ਲੋਕ ਹੁੰਦੇ ਨੇ ਤੁਹਾਨੂੰ ਪਤਾ ਬਹੁਤਿਆਂ ਨੇ ਨਕਲੀ ਕਈ ਘਰ ਬਣਾਇਆ ਉਹਦੇ ਲਈ ਵੀ ਅਸੀਂ ਲੌਂਗ ਟਰਮ ਗੋਲ ਦੇ ਵਿੱਚ ਜਿਹੜਾ ਅਸੀਂ ਪੈਕੇਜ ਜਿਹੜਾ ਬਣਾਇਆ ਸੀਗਾ ਉਹ ਇਹ ਸੀਗਾ ਵੀ ਜਿਹੜੇ ਕੈਨੇਡਾ ਦੇ ਵਿੱਚ ਲੋਕ ਵੱਸਦੇ ਨੇ ਉਹਨਾਂ ਨੂੰ ਇਸ ਗੱਲ ਦਾ ਫਿਕਰ ਹੈ ਵੀ ਮੇਰਾ ਪੈਸਾ ਸਹੀ ਥਾਂ ਲੱਗੇਗਾ ਫਿਰ ਅਸੀਂ ਇਹ ਜਿਹੜੇ 8 ਜ਼ਿਲ੍ਹੇ ਸਾਡੇ ਪ੍ਰਭਾਵਿਤ ਜ਼ਿਲ੍ਹੇ ਸੀ ਇਹਨਾਂ ਜ਼ਿਲ੍ਹਿਆਂ ਨੂੰ ਇਹਨਾਂ ਨੇ ਸਲਾਹ ਕੀਤੀ ਵੀ ਤੁਸੀਂ ਜਾਓ ਤੇ ਸਾਨੂੰ ਪਰਿਵਾਰ ਲੱਭ ਕੇ ਦਿਓ ਜਿਹੜਾ ਜੈਨੂਨ ਹੈ ਅ ਸਰਵੇ ਕਰਕੇ ਹਾਂ ਸਰਵੇ ਕਰਕੇ ਇਹ ਸਾਡੀ ਟੀਮ ਨੇ ਉਹਨੂੰ ਅਥਾਰਾਈਜ਼ ਕੀਤਾ ਉਸ ਤੋਂ ਬਾਅਦ ਟੀਮ ਦੀ ਡੀਟੀਸੀ ਵੀ ਉਸ ਪਿੰਡ ਦੇ ਸਰਪੰਚ ਦੇ ਕੋਲੋਂ ਇੱਕ ਚਿੱਠੀ ਦੇ ਉੱਤੇ ਮੋੜ ਲਵਾਣੀ ਆ ਵੀ ਇਹ ਵਾਕਿਆਇ ਟੱਬਰ ਲੋੜਵਾਂਦੇ ਪਰ ਉਹਦੀ ਜਿਹੜਾ ਸਾਡਾ ਫੋਕਸ ਹੈਗਾ ਐਜੂਕੇਸ਼ਨ ਤੇ ਓਕੇ ਆ ਜਿਹੜੇ ਹੁਣ ਜਿੰਨਾਂ ਦੇ ਨੁਕਸਾਨ ਬੇਟਾ ਹੋ ਗਿਆ ਉਹਨਾਂ ਨੇ ਬੱਚਿਆਂ ਦੀ ਹੋ ਸਕਦਾ ਪੜਾਈ ਦੀ ਫੀਸ ਨਾ ਦੇ ਸੇ ਕਾਲਜ ਬੱਚਾ ਜਾ ਰਿਹਾ ਆ ਮੈਂ ਗਾਂ ਜਾ ਕੇ ਤੁਹਾਨੂੰ ਇਹ ਹੋਰ ਰਿਜ਼ਲਟ ਵੀ ਦੱਸਦਾ ਤੇ ਅਸੀਂ ਉਹ ਜਦੋਂ ਇਹਨਾਂ ਨੂੰ ਬੇਨਤੀ ਕੀਤੀ ਤਾਂ ਫਿਰ ਅਸੀਂ ਉੱਥੇ ਦੇ মিডিਆ ਦੇ ਵਿੱਚ ਇਹ ਗੱਲ ਦੀ ਚਾਚਾ ਕੀਤੀ ਵੀ ਅਸੀਂ ਆ ਤੁਹਾਨੂੰ ਇੱਕ ਪਿੰਡ ਦੇ ਸਰਪੰਚ ਤੋਂ ਸਾਡੀ ਟੀਮ ਦੇ ਸਾਡੇ ਲੈਟਰ ਹੈਡ ਥੱਲੇ ਆ ਤਸਦੀਕ ਕਰਾ ਕੇ ਤੁਹਾਨੂੰ ਇੱਕ ਫੈਮਿਲੀ ਦਿੰਨੇ ਆ ਤੁਸੀਂ ਉਹਨਾਂ ਦਾ ਬੱਚਾ ਕਟੋ-ਕਟ ਇੱਕ ਜਾਂ ਦੋ ਬੱਚਾ ਪਰਿਵਾਰ ਚੋਂ ਆ 2 ਸਾਲਾਂ ਲਈ ਅਡੌਪਟ ਕਰੋ ਓਕੇ ਹੁਣ ਤੁਹਾਡੇ ਰਿਪੋਰਟ ਦੇ ਮੁਤਾਬਿਕ ਜੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਸਰਵੇ ਕੀਤਾ ਕਿੰਨੇ ਕੁ ਪਿੰਡ ਜਿਹੜੇ ਨੇ ਤੁਹਾਡੇ ਕੋਲ ਰਿਪੋਰਟ ਦੇ ਮੁਤਾਬਿਕ ਆ ਚੁੱਕੇ ਨੇ ਬੇਸ਼ੱਕ ਉੱਥੇ ਸਰਕਾਰ ਨੇ ਵੀ ਆਪਣਾ ਪ੍ਰੋਸੈਸ ਸ਼ੁਰੂ ਕਰਤਾ ਸੰਸਥਾਵਾਂ ਵੀ ਕਰ ਰਹੀਆਂ ਨੇ ਕਲਾਕਾਰਾਂ ਨੇ ਆਪਣੇ ਪੱਧਰ ਤੇ ਕੰਮ ਕੀਤਾ ਤੁਹਾਡੇ ਕੋਲ ਕੋਈ ਰਿਪੋਰਟ ਆਈ ਆ ਸਾਹਮਣੇ ਕਿ ਵਾਕੀ ਵੀ ਇੰਨੇ ਪਿੰਡ ਨੇ ਵੀ ਅਸੀਂ ਇੰਨੇ ਪਿੰਡਾਂ ਨੂੰ ਦੇਣਾ ਅਸੀਂ ਬੇਟਾ ਜਿਹੜਾ ਉਹਨੂੰ ਗੱਲ ਨੂੰ ਥੋੜੀ ਜਾਂ ਗਾਂ ਲੈ ਕੇ ਜਾਊਗਾ ਅਸੀਂ ਉਹ ਬਸਿਕ ਕੈਨੇਡਾ ਵਾਸੀਆਂ ਨੇ ਉਹਨੂੰ ਬੜਾ ਹਲਾਰਾ ਦਿੱਤਾ ਉਹਦੇ ਵਿੱਚ ਹੋਇਆ ਕੀ ਭਈ ਸਾਡੇ ਕੋਲ ਇਸ ਵੇਲੇ 350 ਫੈਮਿਲੀ ਏ ਵੈਰੀਫਾਈਡ ਫੈਮਿਲੀ ਪੰਜਾਬ ਦੇ ਹੋ ਗਈ ਚੁੱਕੇ ਕੈਨੇਡਾ ਵਾਲਿਆਂ ਨੇ ਉਹਨਾਂ ਨੂੰ ਅਸੀਂ ਮਲਾ ਦਿੱਤਾ ਅੱਛਾ ਕਿਉਂ ਪੰਜਾਬ ਭਵਨ ਕਦੀ ਵੀ ਫੰਡ ਰੇਜ਼ ਨਹੀਂ ਕਰਦਾ ਕਦੀ ਕਿਸੇ ਤੋਂ ਪੈਸਾ ਨਹੀਂ ਲੈਂਦਾ ਹੁਣ ਅਸੀਂ ਉਹਨਾਂ ਨੂੰ ਆਸ ਵਿੱਚ ਹੀ ਕਨੈਕਟ ਕਰਾਤਾ ਵੀ ਤੁਸੀਂ ਹੁਣ ਇਹ ਵੈਰੀਫਾਈਡ ਨੰਬਰ ਆ ਤੁਸੀਂ ਡੋਨਰ ਹੋ ਸਿੱਧਾ ਸਿੱਧਾ ਕੰਟੈਕਟ ਪਰਿਵਾਰ ਦਾ ਹਾਂ ਉਹਨੋਂ ਸਿੱਧਾ ਆਸ ਵਿੱਚ ਹੀ ਬੱਚੇ ਦੀ ਪੜ੍ਹਾਈ ਦਾ ਵੀ ਉਹ ਯੂਨੀਵਰਸਿਟੀ ਤੋਂ ਡਾਇਰੈਕਟਲੀ ਯੂਨੀਵਰਸਿਟੀ ਦੇ ਫੀਸਾਂ ਜਮ੍ਹਾਂ ਹੋ ਰਹੀਆਂ ਤੇ ਜਿਹੜੇ ਉਹ ਡੋਨਰ ਨੇ ਹਾਂ ਦੇ ਆਰ ਵੈਰੀ ਹੈਪੀ ਐਕਚੁਅਲੀ ਓਕੇ ਵੈਰੀ ਹੈਪੀ ਉਹਦੇ ਵਿੱਚ ਜਿੰਨੀ ਕਿ ਮੇਰੀ ਨੌਲੇਜ ਦੇ ਵਾਇਆ ਸਾਨੂੰ ਲਾ ਕਰਦੇ ਵੀ ਸਟੂਡੈਂਟ ਮਿਲ ਗਏ ਸਾਨੂੰ ਮੈਡੀਕਲ ਤੇ ਡਾਕਟਰੀ ਦੇ ਜਿਨ੍ਹਾਂ ਨੇ ਆਪਣੇ ਟੀਚੇ ਰੱਖੇ ਉਹ ਵੀ ਬੱਚੇ ਮਿਲੇ ਜਿਹੜੇ ਗਰੀਬ ਪਰਿਵਾਰਾਂ ਚੋਂ ਬੜੀ ਮੁਸ਼ਕਲ ਨਾਲ ਪੜ ਰਹੇ ਸੀ ਤੇ ਮੈਨੂੰ ਇਹ ਲੱਗਦਾ ਸੀਗਾ ਕਿ ਉਹ ਤਕਰੀਬਨ ਹਾਲੇ ਉਹ ਪ੍ਰੋਗਰਾਮ ਚੱਲ ਰਿਹਾ ਹੈ ਸਾਡਾ ਗੋਲ 1000 ਫੈਮਿਲੀ ਦਾ ਹੈ ਆ ਕਿਉਂ ਉਹ ਲੌਂਗ ਟਰਮ ਗੋਲ ਨੇ ওকে ਰਾਈਟ ਤੇ ਐਜੂਕੇਸ਼ਨ ਨਹੀਂ ਰੁਕਣੀ ਚਾਹੀਦੀ ਇਹ ਤੇ ਆਪਾਂ ਸਾਰੇ ਇਹਨਾਂ ਸਹਿਮਤ ਹਾਂ ਹਾਂਜੀ ਹਾਂਜੀ ਇੱਕ ਹੋਰ ਤੁਸੀਂ ਜਿਵੇਂ ਗੱਲ ਕੀਤੀ ਹੈ ਤੁਹਾਡੇ ਕੋਲ ਡਾਟਾ ਤੁਸੀਂ ਇਕੱਠਾ ਕੀਤਾ ਤੁਹਾਡੀ ਟੀਮ ਉੱਥੇ ਗਈ ਤਾਨੂੰ ਕੀ ਲੱਗਿਆ ਜਿਵੇਂ ਤੁਸੀਂ 8 ਕੇ 9 ਜ਼ਿਲ੍ਹਿਆਂ ਦੀ ਗੱਲ ਕੀਤੀ ਹੈ ਜਿੱਥੇ ਸਭ ਤੋਂ ਵੱਧ ਤਬਾਈ ਹੋਈ ਹੈ ਹਾਂਜੀ ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਏਰੀਆ ਸਭ ਤੋਂ ਵੱਧ ਅਫੈਕਟਡ ਸੀ ਜਾਂ ਇਹਨਾਂ ਲੋਕਾਂ ਨੂੰ ਸਭ ਤੋਂ ਵੱਧ ਲੋੜ ਹੈ ਕਿਉਂਕਿ ਜਦੋਂ ਆਪਾਂ ਗਰਾਊਂਡ ਜ਼ੀਰੋ ਤੋਂ ਜਾਂਦੇ ਹਾਂ ਨਾ ਸਰਵੇ ਕਰਦੇ ਹਾਂ ਟੀਮ ਜਾਂਦੀ ਹੈ ਤਾ ਸਾਨੂੰ ਲੱਗਦਾ ਵੀ ਵਾਕਈ ਯਾਰ ਆ ਏਰੀਆ ਸਭ ਤੋਂ ਜ਼ਰੂਰ ਹੈ ਕਿਉਂਕਿ ਸਰਕਾਰਾਂ ਆਪਣੇ ਪੱਧਰ ਤੇ ਕੰਮ ਕਰਦੀਆਂ ਨੇ ਪਰ ਉੱਥੇ ਤੱਕ ਪਹੁੰਚ ਨਹੀਂ ਹੁੰਦੀ ਤਾਂ ਲੋਕੀ ਲੱਗਿਆ ਕਿ ਵਾਕਈ ਆ ਏਰੀਆ ਇੱਥੇ ਵੱਧ ਜ਼ਰੂਰਤ ਹੈ ਸਰਕਾਰਾਂ ਨੂੰ ਵੀ ਕੰਮ ਕਰਨ ਦੀ ਜ਼ਰੂਰਤ ਹੈ ਸੰਸਥਾਵਾਂ ਨੂੰ ਵੀ ਕੰਮ ਕਰਨ ਦੀ ਜ਼ਰੂਰਤ ਹੈ ਹਾਂ ਹਾਂ ਬਿਲਕੁਲ ਬੇਟਾ ਵੈਸੇ ਤੁਹਾਡੇ ਮੀਡੀਆ ਦੇ ਵਿੱਚ ਵੀ ਬੜੀਆਂ ਇਹ ਖਬਰਾਂ ਆ ਰਹੀਆਂ ਪਰ ਜਿੰਨੀ ਕਿ ਸਾਡੀ ਨੌਲੇਜ ਦੇ ਵਿੱਚ ਆਇਆ ਅਸੀਂ ਤਕਰੀਬਨ 300 ਪਿੰਡਾਂ ਵਿੱਚ ਰਹੇ ਹਾਂ ਹਣਾ ਕਿਉਂ ਸਾਡਾ ਜਿੱਡਾ ਕਿਧਾਰਾ ਹੈ ਉਹਦੇ ਵਿੱਚ ਅਸੀਂ ਨੋਟਿਸ ਕੀਤਾ ਵੀ ਫਿਰੋਜ਼ਪੁਰ ਹਫਾਜ਼ਿਲ ਕਾ ਅੰਮ੍ਰਿਤਸਰ ਬਾਰਡਰ ਲੱਗ ਕੇ ਹਾਂ ਬਾਰਡਰ ਦੇ ਹਾਂ ਨਾਲ ਨਾਲ ਬਾਰਡਰ ਦੇ ਜਿਹੜੇ ਲੱਗੇ ਇੱਕ ਇਹ ਵੀ ਗੱਲ ਨਾਲ ਆ ਬੇਟਾ ਜਦੋਂ ਨਾ ਇਦਾਂ ਦੀ ਤਵਾਹੀ ਆਂਦੀ ਹੈ ਉਹ ਤਾਂ ਤੁਸੀਂ ਜਿਹੜੇ ਵੀ ਪਿੰਡ ਜਿਹੜੇ ਵੀ ਜਿੱਥੇ ਵੀ ਨਿਗਾਹ ਮਾਰਦੇ ਹੋ ਸਾਰੇ ਹੀ ਉਸ ਗਿਣਤੀ ਚਾਹੁੰਦੇ ਨੇ ਹਣਾ ਸਾਰੇ ਹੀ ਲੋੜਵੰਦ ਨੇ ਹਣ ਬੇਟਾ ਮੈਂ ਇਹਨੂੰ ਗੱਲ ਨੂੰ ਥੋੜੀ ਜਿਹੀ ਗਾਂ ਲੈ ਕੇ ਜਾਣੀ ਚਾਹੂੰਗਾ ਹਾਂ ਹੱਡ ਆਏ ਨੇ ਤਵਾਹੀ ਹੋਈ ਹੈ ਆ ਥੋੜਾ ਬੜਾ ਕੰਮ ਚੱਲ ਪਿਆ ਨੇ ਲੋਕ ਵਾਪਸ ਕਰਾ ਨੂੰ ਜਾ ਰਹੇ ਨੇ ਸਵਾਇਆਂ ਹੋ ਰਹੀਆਂ ਨੇ ਬਹੁਤ ਸਾਰੀਆਂ ਐਨ ਜੀਓਜ਼ ਗਵਰਨਮੈਂਟ ਸਾਰੇ ਲੱਗੇ ਹੋਏ ਨੇ ਪਰ ਇਹ ਤੇ ਹਾਲੇ 5-7 ਸਾਲ ਦੀ ਗੱਲ ਹੈ ਬਿਲਕੁਲ ਹਨਾ ਅਸੀਂ ਇਦਾਂ ਨਾ ਤੁਰਿਏ ਪੇ ਅੱਜ ਹੀ ਅਸੀਂ ਉੱਥੇ ਆ ਕੰਮਾਂ ਇਹ ਰੱਖੋ ਵੀ ਇਹਨੂੰ ਸਟੈਪ ਬਾਈ ਸਟੈਪ ਕਰਕੇ ਬੇਸ਼ੱਕ ਤੁਸੀਂ ਹਜ਼ਾਰ ਰੁਪਇਆ ਮਹੀਨਾ ਦਾ ਦੇ ਰਹੇ ਆ ਉਹਨੂੰ ਇਦਾਂ ਰੱਖੋ ਵੀ ਦੋ ਤਿੰਨ ਚਾਰ ਸਾਲ ਦੇਣਾ ਹੀ ਦੇਣਾ ਮਹੀਨੇ ਦੀ ਮੀਂਹ ਜੋ ਵੀ ਤੁਹਾਡੀ ਸ਼ਰਤ ਆਏ ਹਾਂ ਵੀ ਪਰਿਵਾਰ ਡੋਪ ਕਿਤੇ ਜਾਣ ਕਿ ਹਾਂ ਹਾਂ ਬਿਲਕੁਲ ਕਿਉਂ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਇਹ ਹਾਰਡ ਪੀਟਾਂ ਦੇ ਜਿਹੜੇ ਪਰਵਾਹ ਨੇ ਇਹਨਾਂ ਦੇ ਰਜਗਾਰ ਤੇ ਫੋਕਸ ਕੀਤਾ ਜਾਵੇ এডੂਕੇਸ਼ਨ ਤੇ ਫੋਕਸ ਕੀਤਾ ਜਾਵੇ ਮੈਡੀਕਲੀ ਜਿਹੜਾ ਆ ਜਿਹੜਾ ਸਭ ਤੋਂ ਡੇਂਜਰਸ ਹੈ ਉੱਤੇ ਫੋਕਸ ਕੀਤਾ ਜਾਵੇ ਆ ਰੋਟੀ ਪਾਣੀ ਦਾ ਸਾਡੇ ਸਿੱਖੀਜ਼ਮ ਦੇ ਵਿੱਚ ਕਦੀ ਵੀ ਘਾਟ ਨਹੀਂ ਹੋਈ ਹੈਗੀ ਉਹ ਜੇ ਤਿੰਨ ਨਾ ਮਿਲੀਆਂ ਦੋ ਮਿਲ ਜਾਣੀਆਂ ਸਰ ਜਾਣਾ ਹੈ ਬਿਲਕੁਲ ਖੇਤੀ ਦੀ ਤੁਸੀਂ ਗੱਲ ਕੀਤੀ ਆਪਾਂ ਥੋੜਾ ਖੇਤੀ ਦੇ ਉੱਪਰ ਆਨੇ ਤੁਸੀਂ ਦੇਖਿਆ ਵੀ ਅਨੇਕਾ ਫਸਲ ਜਿਹੜੀ ਆ ਕਿਸਾਨਾਂ ਦੀ ਤਬਾਹ ਹੋ ਚੁੱਕੀ ਹੈ ਉਹਦੇ ਵਿੱਚ ਜਿਹੜਾ ਰੇਤਾ ਪੜ ਚੁੱਕਿਆ ਰੇਤਾ ਪਰਨ ਨੂੰ ਜਿਹੜੀ ਮਹੀਨਾ ਉਹ ਵੀ ਲਗਾਤਾਰ ਚੱਲ ਰਹੀ ਹੈ ਕਿ ਤੁਹਾਨੂੰ ਲੱਗਦਾ ਨਹੀਂ ਇਹਦੇ ਉੱਪਰ ਵੀ ਜਿਹੜਾ ਕਿਤੇ ਨਾ ਕਿਤੇ ਜਿਹੜੇ ਐਨ ਆਰ ਆਈ ਭਾਈਚਾਰੇ ਦੇ ਲੋਕ ਜਿਵੇਂ ਤੁਹਾਡੇ ਵਰਗੇ ਪੰਜਾਬ ਦੀ ਧਰਤੀ ਤੇ ਆਂਦੇ ਨੇ ਇੰਡੀਆ ਦੇ ਵਿੱਚ ਆਪਣਾ ਜਿਹੜੀ ਅਗ ਦਰਦ ਮਹਿਸੂਸ ਕਰਦੇ ਨੇ ਕਿ ਉਹਨਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਵਰਕ ਕਰਨਾ ਚਾਹੀਦਾ ਹੈ ਦੇਖੋ ਬੇਟਾ ਮੈਂ ਕੈਨੇਡਾ ਚ ਰਹਿਣਾ ਆ ਮੈਂ ਤੁਹਾਨੂੰ ਪਤਾ 50 ਸਾਲ ਤੋਂ ਰਹਿਣਾ ਹੂੰ ਔਰ ਬਹੁਤ ਸਾਰੇ ਪਰਿਵਾਰਾਂ ਨੇ ਬਹੁਤ ਮਦਦ ਕਰ ਰਹੇ ਨੇ ਪਰ ਮੈਂ ਇੱਥੇ ਸ਼ਾਇਦ ਮੈਨੂੰ ਜਿਗਰ ਕਾਨਣਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ ਹੁਣ ਕੈਨੇਡਾ ਵਰਗੇ ਵਿਸ਼ਵਿਤ ਮੁਲਕ ਦੇ ਵਿੱਚ ਉਹ ਮਦਦ ਕਰ ਰਹੇ ਨੇ ਪਰ ਬੜਾ ਓਪਨਲੀ ਨਹੀਂ ਦੱਸ ਰਹੇ ਉਹ ਮੈਂ ਤੁਹਾਨੂੰ ਕਾਰਨ ਵੀ ਦੱਸ ਦਿੰਦਾ ਕੈਨੇਡਾ ਦੇ ਵਿੱਚ ਤੁਹਾਨੂੰ ਪਤਾ ਫਰੋਤੀਆਂ ਦਾ ਬੜਾ ਉਹ ਬਿਲਕੁਲ ਚੱਲਿਆ ਹੋਇਆ ਹੈ ਔਰ ਮੈਂ ਦਰਜ ਨਹੀਂ ਬੰਦਿਆਂ ਨੂੰ ਜਿਹੜੇ ਬੜੇ ਸਟੈਬਲਿਸ਼ ਨੇ ਉਹ ਬੜਾ ਉਹ ਪੰਜਾਬ 'ਚ ਕਰ ਰਹੇ ਨੇ ਪਰ ਉਹ ਚੁੱਪ ਚੁੱਪੀ ਤੇ ਕਰ ਚਲੋ ਠੀਕ ਹੈ ਹੁਣ ਆਪਾਂ ਥੋੜਾ ਹਾਰਡਪੀਟ ਤੋਂ ਬਾਅਦ ਆਪਾਂ ਨਵੀਆਂ ਕਲਾਵਾਂ ਨਵੀਂ ਉਡਾਨ ਤੇ ਆਨੇ ਆ ਅੱਜ ਪੰਜਾਬੀ ਯੂਨੀਵਰਸਿਟੀ ਦੇ ਵਿੜੇ ਚਾਹੇ ਤੁਸੀਂ ਬੜਾ ਵਧੀਆ ਪ੍ਰੋਗਰਾਮ ਸੀ ਬੱਚਿਆਂ ਨੇ ਜਿਹੜੀਆਂ ਆਪਣੀਆਂ ਕਲਾਵਾਂ ਜਿਹੜੀਆਂ ਨੇ ਪੇਸ਼ ਕੀਤੀਆਂ ਤੁਸੀਂ ਵੀ ਸੁਣੀ ਆ ਸੀ ਵੀ ਦੇਖ ਰਹੇ ਸੀ ਬੜੀ ਛੋਟੀ ਉਮਰ ਦੇ ਵਿੱਚ ਅਜਹੀਆਂ ਕੁਝ ਲਿਖਣਾ ਤੁਹਾਨੂੰ ਲੱਗਦਾ ਨਹੀਂ ਅੱਜ ਇਸ ਵਿੜੇ ਜਾ ਕੇ ਸਭ ਤੋਂ ਪਹਿਲਾਂ ਕੀ ਮਹਿਸੂਸ ਕਰ ਰਹੇ ਕਿਉਂਕਿ ਬਚਪਨ ਦੀ ਕਲਾ ਤੁਹਾਡਾ ਇਸ ਜਗ੍ਹਾ ਤੇ guzreya ਹੈ ਹਾਂ ਬਿਲਕੁਲ ਜੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮੈਂ ਬੜਾ ਸੁਭਾਗੀ ਹਾਂ ਕਿ ਮੈਂ ਦਨ ਵਾਈ ਚਾਂਸਸ ਆਪਨਾ ਕੰਮ ਕੀਤਾ ਕਿ ਬੜੇ ਆਸੇ ਤੋਂ ਇਹਨਾਂ ਨਾਲ ਜੁੜੇ ਹੋਏ ਆ ਮੈਂ ਆਪਣਾ ਐਮਓਯੂ ਵੀ ਸਾਈਨ ਹੋਇਆ ਆ ਯੂਨੀਵਰਸਿਟੀ ਦੇ ਨਾਲ ਨਵੀਆਂ ਕਲਵਾਂ ਨਵੀਂ ਡਾਨ ਜਿਹੜਾ ਕਿ ਟੈਲੀਵਿਜ਼ਨ ਦੇ ਜਿਹੜੇ ਚਾਂਦੀ ਕਲਾ ਟਾਈਮ ਟੀਵੀ ਦੇ ਦੇ ਦਰਸ਼ਕ ਨੇ ਮੇਰੇ ਖਿਆਲੋਂ ਸਭ ਤੋਂ ਜ਼ਿਆਦਾ ਜਾਣਦੇ ਨੇ ਨਵੀਆਂ ਕਲਵਾਂ ਬਿਲਕੁਲ ਚਾਂਦੀ ਕਲਾ ਨੇ ਬਹੁਤ ਵੱਡਾ ਹਲਾਰਾ ਸਾਨੂੰ ਦਿੱਤਾ ਆ ਤੇ ਉਹਦੇ ਤਹਿਤ ਤੇ ਜਿਹੜਾ ਜਿਹੜਾ ਇੱਕ ਮਾਈਸੈਲਫ ਮੈਂ ਹੈਗਾ क्रिएट ਕਰਨ ਵਾਲਾ ਬੰਦਾ ਕਿਸੇ ਚੀਜ਼ ਨੂੰ ਆਪਾਂ ਨਵੀਆਂ ਕਲਮਾਂ ਨਵੀਂ ਇਰਾਨ ਬਣਾ ਲੈ ਜਿਲ੍ਹਿਆਂ ਦੇ ਪ੍ਰਧਾਨ ਬਣਾ ਲੈ ਬੱਚੇ ਜੋੜ ਲੈ ਹੁਣ 12000 ਬੱਚੇ ਆਪਾਂ ਕੋਲ 7000 ਬੱਚਾ ਕਿਤਾਬਾਂ ਚ ਛਪ ਚੁੱਕਾ ਆਨਲਾਈਨ ਕਲਾਸਾਂ ਕੰਪੀਟੀਸ਼ਨ ਸਭ ਕੁਝ ਚੱਲਦਾ ਫਿਰ ਮੇਰੀ ਇੱਕ ਸੋਚ ਸੀ ਕਿ ਵੱਡਿਆਂ ਨੂੰ ਬੇਸ਼ੱਕ ਆਪਾਂ ਕਾਨਫਰੰਸਾਂ ਵੀ ਕਰਾਉਣੇ ਆ ਬਿਲਕੁਲ ਆ ਇਹਨਾਂ ਨੂੰ ਵੱਡੇ ਪਲੇਟਫਾਰਮ ਤੇ ਲੈ ਕੇ ਜਾਵਾਂ ਤੇ ਹੁਣ ਮੇਰੇ ਆਪਣੇ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਨਾਲ 40 ਕਾਲਜ ਨੇ ਜਿਨ੍ਹਾਂ ਨਾਲ ਆਪਣਾ ਐਮਓਯੂ ਆ ਸਾਈਨ ਹੋਇਆ ਅਤੇ ਮੈਨੂੰ ਇਹ ਲੱਗਾ ਕਿ ਮੈਂ ਆਪਣੇ ਛੋਟੇ ਬੱਚੇ ਛੇ ਪੰਜਵੀਂ ਛੇਵੀਂ ਕਲਾਸ ਵਾਲੇ ਬੱਚੇ ਯੂਨੀਵਰਸਿਟੀ ਦੇ ਮੰਚ ਤੇ ਖੜੇ ਕਰਾਂ ਹੂੰ ਹੂੰ ਤੇ ਯੂਨੀਵਰਸਿਟੀ ਨਾਲ ਪੰਜਾਬੀ ਯੂਨੀਵਰਸਿਟੀ ਨਾਲ ਵਾਈ ਚਾਂਸ ਨਾਲ ਗੱਲ ਹੋਈ ਆ ਸਾਹਿਬ ਜੀ ਨੇ ਬੜਾ ਪਰਮਹਲਾਰਾ ਦਿੱਤਾ ਪੰਜਾਬੀ ਵਿਭਾਗ ਨੇ ਬੜਾ ਹਲਾਰਾ ਦਿੱਤਾ ਤੇ ਇਸ ਤਰ੍ਹਾਂ ਗੋਨانک ਦੇਵ ਯੂਨੀਵਰਸਿਟੀ ਕੇ ਖਾਲਸਾ ਕਾਲਜ ਅੰਬਰਸਾਰ ਖਾਲਸਾ ਵਾਲਾ ਦਿਹਾਣਾ ਇਹ ਸਾਰਿਆਂ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹ ਸੇਮ ਪੈਟਰਨ ਤੇ ਛੋਟੇ ਬੱਚਿਆਂ ਨੂੰ ਕਾਲਜਾਂ ਯੂਨੀਵਰਸਟੀਆਂ ਦੀਆਂ ਸਟੇਜਾਂ ਤੇ ਚਕੜਾ ਰਹੇ ਹਾਂ ਉਹਦਾ ਕਾਰਨ ਕਿ ਜਾਂ ਤੁਸੀਂ ਵੀ ਅੱਜ ਵਿਟਨੈਸ ਆ ਜਾਂ ਚਾਰ ਦਿਗਾ ਲਾ ਟਾਈਮ ਟੀਵੀ ਨੇ ਇਹਨੂੰ ਲਾਈਵ ਦਿੱਤਾ ਹੈ ਬਿਲਕੁਲ ਦਸ਼ਕਾਂ ਦੇਖਿਆ ਹੋਵੇਗਾ ਉਹ 2 ਸਾਲ ਬੱਚਾ ਜਿਹਦੀਆਂ ਲੱਤਾਂ ਥਰਕਦੀਆਂ ਸੀ ਆ ਉਸ ਸਟੇਜ ਤੇ ਜਾ ਰਿਹਾ ਬਿਲਕੁਲ ਅੱਜ ਉਹ ਉੱਥੇ ਸਟੇਜ ਤੇ ਤੁਸੀਂ ਜਾਣਗੇ ਟਣਕਦੇ ਸੀ ਬਿਲਕੁਲ ਤੇ ਦੇਖ ਲਓ ਵੀ 7000 ਜੇ ਬਾਲ ਸਹਿਤਕਾਰ ਲੇਖਕ ਛਪ ਗਏ ਨੇ ਤੇ 12000 ਤੋਂ ਕੰਮ ਹੋ ਰਿਹਾ ਤੇ ਮੈਂ ਤੁਹਾਡੇ ਦਸ਼ਕਾਂ ਨਾਲ ਵੀ ਤੁਹਾਡੇ ਨਾਲ ਵੀ ਇੱਕ ਸਾਂਝ ਪਾਉਣਾ मां बोली ਨੂੰ ਖਤਰਾ ਉਹੀ ਕਹਿੰਦੇ ਨੇ ਜਿਹੜੇ ਕੋਈ ਐਫਰਟ ਨਹੀਂ ਕਰਦੇ ਘਰ ਬਹਿ ਕੇ ਕਾ ਮਾਂ ਬੋਲੀ ਮਰ ਜਾਣੀ ਆ ਕਿਤੇ ਨਹੀਂ ਜਾਣੀ ਮਾਂ ਬੋਲੀ ਬਾਹਰ ਨਿਕਲੋ ਜਿਹੜਾ ਠੀਕ ਹੈ ਅੱਛਾ ਮੇਰਾ ਜਾਂਦੇ ਵਾਲਾ ਆਸਲਾ ਕਿਉਂਕਿ ਸਮਾਂ ਵੀ ਸੀਮਤ ਹੈ ਹਾਂਜੀ ਹੜਾ ਨੂੰ ਲੈ ਕੇ ਆਸਲਾ ਵਾਲੇ ਸੁਖੀ ਬਾੜ ਜੀ ਦਾ ਕੀ ਪਲਾਨ ਆ ਵੀ ਅਸੀਂ ਜਿਹੜਾ ਐਂਡ ਦੇ ਵਿੱਚ ਆ ਕੁਝ ਕਰਨਾ ਕੋਈ ਮੰਦ ਦੇ ਵਿੱਚ ਤਜ਼ੀਆ ਹੁੰਦਾ ਨਾ ਕੀ ਵਾਕੀ ਇਹਨਾਂ ਦੇ ਵਾਸਤੇ ਪਲਾਨ ਤੁਹਾਡਾ ਤਿਆਰ ਆ ਮੈਨੂੰ ਲੱਗਦਾ ਤੁਸੀਂ ਸਰਵੇ ਵੀ ਕਰ ਰਹੇ ਹੋ ਸੇਵਾ ਵੀ ਕਰ ਰਹੇ ਹੋ ਲਾਦ ਦੇ ਵਿੱਚ ਉਨਾ ਵਾਸਤੇ ਜਾਂ ਆਮ ਲੋਕਾਂ ਵਾਸਤੇ ਜਾਂ ਲੋਕ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਕਿਸ ਤਰ੍ਹਾਂ ਦੀ ਜਿਹੜੀ ਹੈ ਸੇਵਾ ਕਿੱਥੇ ਜਾਵੇ ਤਾਂ ਤੁਹਾਡੇ ਵੱਲੋਂ ਤੁਹਾਡੇ ਥਰੂ ਕਿੱਥੇ ਜਾਵੇ ਹਾਂ ਹਾਂ ਬਿਲਕੁਲ ਬੁੱਤ ਬਹੁਤ ਵਧੀਆ ਤੇਰਾ ਸਵਾਲ ਹੈ ਜਿਹੜਾ ਮੈਂ ਜਾਦਾ ਫੋਕਸ ਕਰਕੇ ਕੋਸ਼ਿਸ਼ ਕਰ ਰਿਹਾ ਹਾਂ ਹਾਂ ਮੈਂ ਟੈਲੀਵਿਜ਼ਨ ਦੇ ਥਰੂ ਵੀ ਹੁਣ ਕਹਿ ਰਿਹਾ ਹਾਂ ਬੱਚੇ ਨੇ ਜਿਹੜੇ ਹੜਪੀਰ ਇਲਾਕੇ ਦੇ ਬੱਚੇ ਨੇ ਉਹ ਕੋਈ ਬੱਚਾ ਫੀਸ ਦੁੱਖੋਂ ਨਾ ਰਹਿ ਜਾਏ ਹਾਂ ਠੀਕ ਹੈ ਕੈਨੇਡਾ ਵਾਲਾ ਜਿਹੜਾ ਸਾਡਾ ਮੇਨ ਨੰਬਰ ਹੈ ਪਲੱਸ 1 ਕਰੋ ਹਾਂ 604 580 1000 ਤੇ ਫੋਨ ਕਰੋ ਤੇ ਸਾਡੇ ਨਾਲ ਸੰਪਰਕ ਕਰੋ ਹੜਪੀਟ ਦਾ ਇਲਾਕਾ ਹੋਵੇ ਤੇ ਬੱਚੇ ਦੇ ਪਰਿਵਾਰ ਕੋਈ ਸਮਸਤਾ ਨਾ ਹੋਵੇ ਉਹ ਆਪਣੇ ਕਾਲਜ ਜਾਂ ਯੂਨੀਵਰਸਿਟੀ ਤੋਂ ਇੱਕ ਚਿੱਠੀ ਲੈ ਲੈਣ ਪੈਸਾ ਨੂੰ ਲੋੜੇ ਤੇ ਅਸੀਂ ਉਹਨਾਂ ਨੂੰ 2 ਸਾਲ ਲਈ ਅਸੀਂ ਬੱਚੇ ਨੂੰ ਮਦਦ ਦੇਵਾਂਗੇ ਉਹਨੂੰ ਪੜ੍ਹਾਵਾਂਗੇ ਅੱਛਾ ਦੂਸਰਾ ਆ ਬਿਮਾਰੀ ਹੈ ਦੋ ਚੀਜ਼ਾਂ ਤੇ ਮੈਂ ਕੰਮ ਕਰ ਰਿਹਾ ਆ ਬਿਮਾਰੀ ਹੈ ਕਾਚੀ ਗਰੀਬੀ ਹੈ ਚਾਰ ਬਿਮਾਰੀਆਂ ਨੇ ਉਲਾਜ ਆ ਡਾਕਟਰ ਤੁਹਾਨੂੰ ਦਿੰਦਾ ਪੇ ਤੁਸੀਂ ਲੋਡ ਵੰਦੋ ਤੇ ਸਾਣਾ ਉਸ ਨੰਬਰ ਤੇ ਸੰਪਰਕ ਕਰੋ ਅਸੀਂ ਤੁਹਾਨੂੰ ਗਰੰਟੀ ਦੋ ਸਾਲ ਦੀ ਤੁਹਾਡੀ ਜਿਹੜੀ ਮੈਡੀਸਨ ਆ ਹਰ ਤਰ੍ਹਾਂ ਦੀ ਮੈਡੀਸਨ ਕੋਈ ਵੀ ਮੈਡੀਸਨ ਹੋਵੇ ਅਸੀਂ ਉਹਨੂੰ ਪ੍ਰਦਾਨ ਕਰਦੇ ਆ ਬਾਦ ਸਾਹਿਬ ਲੋਕ ਦਰਸ਼ਕ ਸੋਚ ਰਹੇ ਹੋਣਗੇ ਵੀ ਕੀ ਨਾਮ ਬਾਦ ਸਾਹਿਬ ਜਿਹੜੇ ਨੇ ਉਹ ਵਦੇਜ ਦੀ ਧਰਤੀ ਤੇ ਘੱਟ ਰਹਿੰਦੇ ਨੇ ਇੰਡੀਆ ਦੀ ਧਰਤੀ ਤੇ ਬੜਾ ਜਲਦੀ ਆ ਜਾਂਦੇ ਨੇ ਥੋੜਾ ਕਾਰਨ ਦੱਸੋ ਵੀ ਕੀ ਆ ਤੁਹਾਡੇ ਉੱਤੇ ਮੋਹ ਨਹੀਂ ਲੱਗਦਾ ਜਾਂ ਫਿਰ ਤੁਹਾਡਾ ਇੱਥੇ ਦਿਲ ਲੱਗਦਾ ਦੇਖ ਬੇਟਾ ਮੈਂ ਕੈਨੇਡਾ ਪਜਾ ਸਾਲ ਦਾ ਰਿਆ ਹਾਂ ਹਾਂ ਆ ਬੜੀ ਮਿਹਨਤ ਕੀਤੀ ਹਾਂ ਬਿਲਕੁਲ ਠੀਕ ਹੈ ਬਲੰਦੀਆਂ ਤੇ ਪਹੁੰਚੇ ਵਿਆਹ ਕਰਾਇਆ ਬੱਚੇ ਹੋਏ ਬੱਚਿਆਂ ਦੇ ਵਿਆਹ ਹੋ ਗਏ ਉਹਨਾਂ ਦੇ ਵੀ ਗਾਂ ਬੱਚੇ ਹੋ ਗਏ ਮੈਨੂੰ ਜਿਹੜੀ ਸਭ ਤੋਂ ਵਾਇਗਰੂ ਦੀ ਬਖਸ਼ਿਸ਼ ਈ ਆ ਮੇਰੇ ਬੱਚੇ ਜਿਹੜੇ ਨੇ ਬਹੁਤ ਪੜੇ ਲਿਖੇ ਨੇ ਬਹੁਤ ਇੰਟੈਲੀਜੈਂਟ ਨੇ ਹੁਣ ਚਾਰ ਬਿਜ਼ਨਸ ادارے ਨੇ ਉਹ ਬੱਚੇ ਪੂਰੇ ਦਾ ਪੂਰਾ ਸੰਭ ਦੇ ਨੇ ਠੀਕ ਹੈ ਤੇ ਮੈਂ ਵੀ ਹੁਣ 70 ਨੂੰ ਟੁੱਕ ਚੱਲਿਆ ਤੇ ਮੇਰੇ ਲਈ ਇੱਕ ਵਨ ਆਫ ਦਾ ਗੋਲਡਨ ਓਪਰਚ्युनिटी ਕਿਉਂ ਸਰੀਰ ਕਾਇਮ ਹੈ ਰੂਹ ਚਾਹੁੰਦੀ ਹੈ ਕਿ ਕੁਛ ਨਾ ਕੁਛ ਕਰਾਂ ਤੇ ਉਹਦੇ ਨਾਲ ਸੱਚੀ ਗੱਲ ਦੱਸਾਂ ਮੈਂ ਦਿਲ ਬਹੁਤ ਪੰਜਾਬ ਚ ਲੱਗਦਾ ਚਲੋ ਚੰਗੀ ਗੱਲ ਆ ਹਾਂ ਅਸੀਂ ਇਹ ਉਮੀਦ ਕਰਦਾ ਹਾਂ ਤੁਸੀਂ ਹਾਂਦਰ ਆ ਕਰੋ ਪੰਜਾਬ ਅੱਛਾ ਮੈਨੂੰ ਆਖਰੀ ਸਵਾਲ ਆ ਬਸ ਕਿਉਂਕਿ ਸਮਾਪਤੀ ਕਰਦਾ ਪੰਜਾਬ ਸਰਕਾਰ ਨੇ ਚੜ੍ਹਦੀ ਕਲਾ ਮਿਸ਼ਨ ਦੀ ਸ਼ੁਰੂਆਤ ਕੀਤੀ ਹੈ ਕਹਿੰਦੇ ਜਿਹੜੇ ਐਨ ਆਰ ਆਈ ਭਾਈਚਾਰੇ ਦੇ ਲੋਕ ਨੇ ਨਾ ਉਹਦੇ ਖਾਤਿਆਂ ਦੇ ਵਿੱਚ ਨਾ ਪੈਸੇ ਵਾਣ ਇਹ ਪੰਜਾਬ ਸਰਕਾਰ ਨੇ ਹੀ ਚਲਾਈ ਹੈ ਜੀ ਕਿ ਤੁਸੀਂ ਵਿਦੇਸ਼ਾਂ ਦੀ ਧਰਤੀ 'ਚ ਰਹਿੰਦੇ ਲੋਕ ਸਹਿਯੋਗ ਦੇ ਰਹੇ ਨੇ ਮਿਸ਼ਨ ਦੇ ਵਿੱਚ ਕਿ ਨਹੀਂ ਆ ਵੀਟਾ ਮੈਂ ਬੜੀ ਤਵੱਜੂ ਨਾਲ ਇਸ ਤੇ ਮੈਂ ਸੁਣੀ ਆ ਖਬਰ ਵੀ ਤੇ ਮੇਰਾ ਕਿਉਂਕਿ ਅਸੀਂ ਤਾਂ ਬਹੁਤ ਸਾਲਾਂ ਤੋਂ ਸਾਡੀ ਆਪਣੀ ਇੱਕ ਨਾਨ-ਪ੍ਰੋਫਿਟ ਸੰਸਥਾ ਹੈ ਅਸੀਂ ਉਹਦੇ ਵਿੱਚ ਜਿੰਨਾ ਸਾ ਤੋਂ ਵੱਧ ਉਹ ਚ ਪੈਸਾ ਪਾਉਂਦੇ ਆ ਤੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਵਾਰੋਂ ਵੀ ਨਹੀਂ ਲੈਂਦੇ ਤੇ ਅਸੀਂ ਬਾਹਰ ਕਿਤੇ ਦੇ ਕੇ ਵੀ ਖੁਸ਼ ਨਹੀਂ ਵੀ ਸਿੱਧਾ ਟਾਈਅਪ ਕਰੀਆ ਆਪਾਂ ਸਿੱਧਾ ਅਸੀਂ ਮੈਂ ਮੈਂ ਸਿੱਧਾ ਜਿਸ ਮੈਂ ਯਕੀਨ ਕਰਦਾ ਆ ਤੇ ਮੈਂ ਉਹ ਵਧੀਆ ਸਕੀਮ ਨੈਚੁਰਲੀ ਹੋਏਗੀ ਔਰ ਔਰ صاف ਨੀਤਨਾ ਲਿਖੀ ਪਲਾਨ ਹੋਏਗੀ ਪਰ ਮੈਂ ਜਾਤੀ ਤੋੜਤੇ ਉਹਦੇ ਵਿੱਚ ਇਨਵੋਲ ਨਹੀਂ ਆ ਤੇ ਹਾਂ ਉਥੇ ਕੁਝ ਲੋਕ ਹੈਗੇ ਨੇ ਜਿਹੜੇ ਕਰ ਰਹੇ ਨੇ ਉਹ ਕਰਨਾ ਵੀ ਚਾਹੀਦਾ ਆ ਹਾਂ ਬਹੁਤ ਸਾਰੇ ਲੋਕ ਜਿਨ੍ਹਾਂ ਦਾ ਆਪਣਾ ਕੋਈ ਸਿਸਟਮ ਨਹੀਂ ਹੈ ਜਿਹੜਾ ਸੰਸਥਾ ਨਹੀਂ ਆ ਹਾਂ ਉਹਨਾਂ ਦੀ ਕੋਈ ਸੰਸਥਾ ਨਹੀਂ ਹੈ ਤੇ ਉਹਨਾਂ ਨੂੰ ਮੈਂ ਰეკਮੈਂਡ ਕਰੂੰਗਾ ਆਪਣੀਆਂ ਹੋਰ ਬੜੀਆਂ ਸੰਸਥਾਵਾਂ ਨੇ ਆਪਣੇ ਖਾਸਾ ਏਡਵਾਲੇ ਨੇ ਪੰਜਾਬ ਨੇ ਬੁੜੇ ਹਾਲੇ ਦੀ ਸੰਸਥਾ ਆ ਉਹਨਾਂ ਨਾਲ ਗੱਲ ਲੈਣ ਇਹ ਜਿਹੜਾ ਚੜ੍ਹਦੀ ਕਲਾ ਵਾਲਾ ਜਿਹੜਾ ਸਰਕਾਰ ਮੰਤਰੀ ਦਾ ਆ ਉੱਚ ਯੋਗਦਾਨ ਪਾਉਣ ਆ ਤੇ ਆਯੋਗਦਾਨ ਵੀ ਪਾ ਕੇ ਮਨ ਨੂੰ ਉਦੋਂ ਹੀ ਸਕੂਨ ਆਉਂਦਾ ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਪੈਸੇ ਸਹੀ ਸਹੀ ਥਾਂ ਤੇ ਗਏ ਬਿਲਕੁਲ ਇਹ ਜ਼ਰੂਰ ਚੈੱਕ ਕਰ ਲਓ ਠੀਕ ਬਾਦ ਸਾਹਿਬ ਬਹੁਤ ਧੰਨਵਾਦ ਸਮਾਂ ਦਿੱਤਾ ਤੁਸੀਂ ਉਮੀਦ ਕਰਦੇ ਹਾਂ ਦੁਬਾਰਾ ਫਿਰ ਤੁਸੀਂ ਇੱਥੇ ਆਓਗੇ ਤੇ ਮੇਰੇ ਗੱਲਾਂ ਬਾਤਾਂ ਕਰਾਂਗੇ ਧੰਨਵਾਦ ਥੈਂਕ ਯੂ ਜੀ ਥੈਂਕ ਯੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸ ਬਿਲਕੁਲ eham ਸੁਖੀ ਬਾੜ ਜੀ ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਹਰ ਪੀੜਿਤ ਇਲਾਕਿਆਂ ਦੇ ਵਿੱਚ ਜਾ ਕੇ ਜਿਨ੍ਹਾਂ ਨੇ ਲਗਾਤਾਰ ਸੇਵਾ ਕੀਤੀ ਹੈ ਤੇ ਅੱਗੇ ਕੀ ਪਲਾਨ ਹੈ ਲੋਕਾਂ ਤੱਕ ਕਿਵੇਂ ਪਹੁੰਚ ਸਕਦੇ ਨੇ ਕਿਵੇਂ ਸੇਵਾ ਜਿਹੜਾ ਉਹਨਾਂ ਤੱਕ ਪ ਛੜਦੀ ਕਲਾ ਟਾਈਮ ਟੀਵੀ ਦੇ ਮਾਧਮ ਦਵਾਈ ਕੀਤੀ ਹੈ ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੀ ਜਿਹੜੀ ਮੁਲਾਕਾਤ ਕਰਾਵਾਂਗੇ ਹੁਣ ਮੈਨੂੰ ਜਾਣਕੀ ਅਮਰਜੀਤ ਸਿੰਘ ਦੋਦਾਲਸਰ ਧੰਨਵਾਦ ਥਿਸ ਪ੍ਰੋਗਰਾਮ ਇਸ ਸਪਾਂਸਰਡ ਬਾਈ ਦਾ ਸਿੰਗਲਰ ਆਫਿਸ ਬੇਕਰਸਫੀਲਡ ਫੋਰ 올 ਯੋਰ ਇਮੀਗ੍ਰੇਸ਼ਨ ਫੈਮਲੀ ਲਾ ਨੀਡਸ ਕੋਲ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਰੋਡਿਸ ਇਨਕ ਮਿਲੀਅਨ ਮਾਈਲਸ ਵਿਦ ਸਮਾਈਲ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਟੇ ਅਬਾ ਇੰਡੀਅਨ ਕੁਜ਼ੀਨ ਟ੍ਰੇਸੀ ਫਾਈਨ ਔਥੈਂਟਿਕ ਇੰਡੀਅਨ ਕੁਜ਼ੀਨ ਇਨ ਟ੍ਰੇਸੀ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ ਸਿਮੀ ਵਲੇ ਫੈਮਿਲੀ ਡੈਂਟਲ ਆਫਿਸ অর ਸਕੈਨ ਕਯੂਆਰ ਕੋਡ ਟੂ ਕੰਟੈਕਟ ਅਸ